ਕੀ ਜੀ ਜੀ ਇਹ ਵੀ ਇਹ ਇਹ ਦੀ ਦੇਸਾ ਦੂਗੋ ਦੂਗੋ ਦੀ ਦੇਸਾ ਨਾ ਨਾ ਹਟਾਵਾਸ ਇਹ ਕ ਦਿਨ ਦੇ ਡੇ ਮੋਹਨਰ ਦੇ ਮੇਰੇ ਮੇਰੇ ਇਹ ਮੋਹਨਰ ਬੰਦਾ ਦੀ ਇਹ ਮੋਹਨਰ ਦੀ ਠੋਕਾ ਸੀ ਇਹਨਾਂ ਸਾਰ ਗਿਆ ਅੱਜ ਗਏ ਇਹ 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 ਨਾ ਇਹ ਗਿਆ ਨਾ ਨਾ ਨਹੀਂ ਜੇ ਲਾ ਨਹੀਂ ਸਰ ਉਹ ਨਹੀਂ ਜਲਾ ਸਾ ਅਸੀਂ ਤਾਂ ਕਰਾਂਗੇ ਨਹੀਂ ਜਲਾ ਨਹੀਂ ਜਲਾ ਯੇ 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 ਨਹੀਂ ਲੈ ਲੈ ਤਾਂ ਜਿਹੜਾ ਤੁਹਾਨੂੰ ਡੈਡੀ ਗਿਆ ਸੀ ਜਿੱਦਾਂ ਨਾ ਇਹ ਸਾਦ ਗਰੂਪ ਗਿਆ ਦੇ ਅਰੂਪ ਕੋਣ ਨਹੀਂ ਜਲਾ ਜੀ ਜੀ ਲੈ ਲੈ ਉਹ ਲੈ ਆਈ ਸੀ ਜਾਈ ਜਲਾ ਜਲਾ